ਇਮੀਗ੍ਰੇਸ਼ਨ ਦੀ ਇੱਕ ਹੋਰ ਵੱਡੀ ਖਬਰ ਜਿਹੜੀ ਆ ਰਹੀ ਆ I R S ਦੇ ਨਾਲ ਅ, ਸੰਬੰਧਿਤ। ਕੁਝ ਦਿਨ ਪਹਿਲਾਂ ਇਹ ਚਰਚਾ ਸੀਗੀ ਵੀ ਆਈਸ ਦੀ ਤੇ I R S ਦਾ ਆਪਸ ਦੇ ਵਿੱਚ ਸਮਝੌਤਾ ਹੋਣ ਜਾ ਰਿਹਾ ਆ, ਪਰ ਕਹਿੰਦੇ ਵੀ ਅੱਜ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਤੇ ਇੰਟਰਨਲ ਰੈਵਨਿਊ ਸਰਵਿਸ ਉਹ ਕਹਿੰਦੇ ਵੀ ਐਗਰੀਮੈਂਟ ਦੇ ਉੱਤੇ ਪਹੁੰਚ ਚੁੱਕੇ ਆ। ਸੋ ਆਈਸ ਨੂੰ ਹੁਣ ਤੋਂ ਜਿਹੜੇ ਟੈਕਸ ਪੇਅਰ ਇਨਫੋਰਮੇਸ਼ਨ ਆ ਉਸ ਦਾ ਐਕਸੈਸ ਮਿਲ ਜਾਊਗਾ। ਆਈਸ ਵਾਲੇ ਕਹਿੰਦੇ ਵੀ ਇਸ ਦੇ ਨਾਲ ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਜਿਨ੍ਹਾਂ ਨੂੰ ਡੈਪੂਟੇਸ਼ਨ ਜਿਨ੍ਹਾਂ ਦੇ ਉੱਤੇ ਲੱਗੀ ਹੋਈ ਆ, ਉਹਨਾਂ ਦੀ ਨਿਸ਼ਾਨਦੇਹੀ ਕਰਨ ਦੇ ਵਿੱਚ ਸਾਨੂੰ ਆਸਾਨੀ ਹੋਵੇਗੀ। ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਕੱਲ ਦੇਰ ਰਾਤ ਨੂੰ ਜਿਹੜਾ ਉਹ ਫਾਈਲ ਕੀਤਾ ਅਦਾਲਤ ਦੇ ਵਿੱਚ, ਜਿਸ ਦੇ ਵਿੱਚ ਕਹਿੰਦੇ ਵੀ ਅਸੀਂ ਕਹਿੰਦੇ ਨਾਲ ਗਾਰਡ ਰੇਲਸ ਵੀ ਜਿਹੜੇ ਉਹ ਕ੍ਰੀਏਟ ਕਰਾਂਗੇ ਤੇ ਇੱਕ ਪ੍ਰੋਸੈਸ ਬਣਾਇਆ ਜਾਊਗਾ ਵੀ ਆਈਸ ਵਾਲੇ ਰਿਕੁਐਸਟ ਕਰਨਗੇ I R S ਨੂੰ ਕੁਛ ਜਿਹੜੇ ਕ੍ਰਿਮੀਨਲ ਇਲੀਗਲ ਇਮੀਗ੍ਰੈਂਟਸ ਆ ਉਹਨਾਂ ਦੀ ਹੋਰ ਅੱਗੇ ਵਾਧੂ ਜਾਂਚ ਦੇ ਲਈ, ਜਿਨ੍ਹਾਂ ਨੂੰ ਜਿਹੜੇ ਫੇਲ ਹੋਏ ਨੇ ਜਾਂ ਰਿਫਿਊਜ਼ ਕੀਤਾ ਆ ਉਹਨਾਂ ਨੂੰ ਉਹਨਾਂ ਨੇ ਯੂਐਸ ਦੇ ਵਿੱਚੋਂ ਨਿਕਲਣ ਦੇ ਲਈ ਨੱਬੇ ਦਿਨ ਤੋਂ ਬਾਅਦ ਚ ਵੀ ਜਦ ਜੱਜ ਨੇ ਉਹਨਾਂ ਤੇ ਡੈਪੂਟੇਸ਼ਨ ਦੇ ਫਾਈਨਲ ਆਰਡਰ ਆਫ ਰਿਮੂਵਲ ਲਾ ਦਿੱਤੇ ਆ। ਸੋ ਹੁਣ ਕਹਿੰਦੇ ਵੀ ਆਈਸ ਵਾਲੇ I R S ਦੇ ਡਾਟਾਬੇਸ ਦਾ ਸਹਾਰਾ, ਇਨਫੋਰਮੇਸ਼ਨ ਦਾ ਸਹਾਰਾ ਲੈਂਦੇ ਹੋਏ ਉਹਨਾਂ ਲੋਕਾਂ ਤੱਕ ਪਹੁੰਚੇਗੀ ਜਿੱਥੇ ਜਿਨ੍ਹਾਂ ਦੇ ਉੱਤੇ ਫਾਈਨਲ ਆਰਡਰ ਆਫ ਰਿਮੂਵਲ ਲੱਗੇ ਆ, ਨੱਬੇ ਦਿਨ ਤੋਂ ਵੱਧ ਦਾ ਵਕਤ ਹੋ ਚੁੱਕਾ ਆ ਤੇ ਉਹ ਅਜੇ ਤੱਕ ਅਮਰੀਕਾ ਨੂੰ ਛੱਡ ਕੇ ਨਹੀਂ ਗਏ, ਤਾਂ ਉਹਨਾਂ ਦੀ ਇਨਫੋਰਮੇਸ਼ਨ ਹੁਣ ਕਹਿੰਦੇ ਵੀ ਇਹ ਟੈਕਸ ਪੇਅਰ ਜਿੱਥੇ ਆਪਾਂ ਟੈਕਸ ਭਰਦੇ ਆ ਉੱਥੋਂ ਜਿਹੜੀ ਹੁਣ ਲਈ ਜਾਊਗੀ। ਕੱਲ ਰਾਤੀ ਹੀ ਇੱਕ ਜਿਹੜਾ ਇਹ ਮੈਮੋਰੈਂਡਮ ਆਫ ਅੰਡਰਸਟੈਂਡਿੰਗ, ਜਿਹਨੂੰ ਐਮ ਓ ਯੂ ਆਖ ਦਿੱਤਾ ਜਾਂਦਾ ਆ, ਉਹ ਜਿਹੜਾ ਸਾਈਨ ਹੋਇਆ ਹੈਗਾ ਆ। ਸੋ ਟ੍ਰੈਜਰੀ ਡਿਪਾਰਟਮੈਂਟ ਦੇ ਜਿਹੜੇ ਸਪੋਕਸਪਰਸਨ ਆ ਉਹਨਾਂ ਨੇ ਇਤਲਾਹ ਦਿੰਦੇ ਹੋਏ ਦੱਸਿਆ ਆ ਵੀ I R S, Immigration and Custom Enforcement ਇਹ ਐਮਓਯੂ ਦੇ ਵਿੱਚ ਐਂਟਰ ਕਰ ਚੁੱਕੇ ਨੇ, ਜਿਹਦੇ ਨਾਲ ਕਹਿੰਦੇ ਇੱਕ ਕਲੀਅਰ ਤੇ ਸਿਕਿਉਰ ਪ੍ਰੋਸੈਸ ਲਾ ਐਨਫੋਰਸਮੈਂਟ ਦੀ ਮਦਦ ਦੇ ਲਈ, ਸਪੋਰਟ ਦੇ ਲਈ ਉਸ ਨੂੰ ਓਕੇ ਕਰ ਦਿੱਤਾ ਗਿਆ ਆ, ਤਾਂ ਜੋ ਇਲੀਗਲ ਇਮੀਗ੍ਰੇਸ਼ਨ ਆ ਉਸ ਨੂੰ ਜਿਹੜਾ ਕੰਬੈਟ ਆ ਉਹ ਕੀਤਾ ਜਾਵੇ। ਸੋ ਇਹ ਇੱਕ ਹਰਜੋਤ ਸਿੰਘ ਜੀ ਪਹਿਲੋਂ ਜਿਹੜੀ ਚਰਚਾ ਸੀਗੀ ਉਹ ਉਹ ਆਪਾਂ ਕਹਿ ਸਕਦੇ ਆ ਵੀ ਇਹ ਹੁਣ ਉਹਨਾਂ ਨੇ ਸਿਰੇ ਜਿਹੜੀ ਉਹ ਚਾੜ ਦਿੱਤੀ ਆ ਤੇ I R S ਤੋਂ ਜਿਹੜਾ ਡਾਟਾ ਆ ਆਈਸ ਵਾਲੇ ਲੈਣਾ ਸ਼ੁਰੂ ਕਰਨਗੇ।
ਇਹ ਕੁਝ ਹਫ਼ਤੇ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ, ਕਈ ਸਾਡੇ ਸਰੋਤੇ ਕਹਿੰਦੇ ਸੀ ਵੀ ਇਲੀਗਲ ਬੰਦੇ ਜਾਂ ਅਨਡਾਕੂਮੈਂਟਡ ਬੰਦੇ ਕਿੱਦਾਂ ਟੈਕਸ ਭਰ ਸਕਦੇ ਆ। ਗਿਆਰਾਂ ਮਿਲੀਅਨ ਦੇ ਕਰੀਬ ਲੋਕ ਆ ਜਿਹੜੇ ਅਨਡਾਕੂਮੈਂਟਡ ਹੈਗੇ, ਜਿਨ੍ਹਾਂ ਨੇ ਟਿਨ ਨੰਬਰ ਲਿਆ ਹੁੰਦਾ ਹੈਗਾ।
ਟੈਕਸ ਆਇਡੈਂਟੀਫਿਕੇਸ਼ਨ ਨੰਬਰ, ਉਹ ਉਸ ਦੇ ਤਹਿਤ ਉਹ ਟੈਕਸ ਭਰਦੇ ਸੀ, ਕਿਉਂਕਿ ਉਹਨਾਂ ਨੂੰ ਆਸ ਸੀ ਫਿਊਚਰ ਦੇ ਵਿੱਚ ਜੇ ਕਿਤੇ ਕੋਈ ਇਮੀਗ੍ਰੇਸ਼ਨ ਜਾਂ ਲੋਕਾਂ ਨੂੰ ਪੱਕੇ ਕਰਨ ਦੀ ਗੱਲਬਾਤ ਆਉਂਦੀ ਹੈ ਤੇ ਆਪਾਂ ਸ਼ੋਅ ਕਰ ਸਕਦੇ ਵੀ ਦੇਖੋ, ਅਸੀਂ ਤਾਂ ਕੰਮ ਕਰਦੇ ਹਾਂ, ਟੈਕਸ ਪੇ ਕਰਦੇ ਹੈਗੇ ਆ, ਬਿਲੀਅਨਸ ਆਫ ਡਾਲਰ ਜੋ ਲੋਕ ਆ ਉਹ ਟੈਕਸ ਪੇ ਕਰਦੇ ਹੈਗੇ ਆ। ਪਰ
ਇਹਦੇ ਵਿੱਚ ਨਾਲ ਹੀ ਐਡ ਕਰਦਾ ਜਾਈਏ ਹਰਜੋਤ ਸਿੰਘ ਜੀ, ਹੁਣ ਜਿਨ੍ਹਾਂ ਨੂੰ ਰਿਮੂਵਲ ਆਰਡਰ ਲੱਗੇ ਆ, ਯਾਨੀ ਕਿ ਉਹ ਅਦਾਲਤਾਂ 'ਚ ਨੇ, ਬਹੁਤਿਆਂ ਨੂੰ ਵਰਕ ਪਰਮਿਟ ਮਿਲਦੇ ਆ। ਜਿਹੜੇ ਉਹ ਵਰਕ ਪਰਮਿਟ ਮਿਲੇ ਹੁੰਦੇ ਆ, ਉਹਨਾਂ ਕੋਲ ਐਸਐਸਐਨ ਵੀ ਹੁੰਦੇ ਆ। ਸੋ ਜਿਨ੍ਹਾਂ ਕੋਲ ਐਸਐਸਐਨ ਆ, ਕੰਮ ਕਰਦੇ, ਉਹ ਟੈਕਸ ਵੀ ਜਿਹੜਾ ਉਹ ਭਰਦੇ ਆ। ਸੋ ਜਿਹੜੇ ਬਹੁਤ ਸਾਰੇ ਜਿਹੜੀ ਆਪਣੀ ਕਮਿਊਨਿਟੀ ਦੇ ਲੋਕ ਵੀ ਇਸ ਡਿੱਕੇ ਦੇ ਵਿੱਚ ਆ ਸਕਦੇ ਆ, ਉਹ ਖਾਸ ਕਰਕੇ ਉਹ ਜਿਨ੍ਹਾਂ ਦੇ ਉੱਤੇ ਰਿਮੂਵਲ ਆਰਡਰ ਲੱਗਾ ਆ, ਨੱਬੇ ਦਿਨ ਤੋਂ ਵੱਧ ਜਿਹੜੇ ਉਹ ਹੋ ਗਏ ਆ। ਹੁਣ ਇਹ ਨਹੀਂ ਇਹਨਾਂ ਨੇ ਇਸ ਦੇ ਵਿੱਚ ਕਲੀਅਰਲੀ ਦੱਸਿਆ ਵੀ ਜੇ ਨੱਬੇ ਤੁਹਾਡੇ ਰਿਮੂਵਲ ਆਰਡਰ ਲੱਗੇ ਆ ਤੇ ਜੇ ਤੁਸੀਂ ਅੱਗੇ ਸੁਣਵਾਈ ਲਾਈ ਹੋਈ ਆ, ਕਿ ਤਾਂ ਵੀ ਉਹਨਾਂ ਦੇ ਮਗਰ ਇਹਨਾਂ ਨੇ ਜਾਣਾ ਆ, ਜਾਂ ਜਿਨ੍ਹਾਂ ਦੇ ਰਿਮੂਵਲ ਆਰਡਰ ਲੱਗੇ ਆ ਤੇ ਉਹ ਸਿਰਫ ਗਏ ਨਹੀਂ ਅੱਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਿਰਫ ਉਹਨਾਂ ਦੇ ਮਗਰ ਜਾਣਾ ਹੈ, ਜਾਂ ਜਿਨ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਆ ਜਾਂ ਕੋਈ ਕ੍ਰਿਮੀਨਲ ਅਪਰਾਧ ਜਿਹੜਾ ਜਿਸ ਦੇ ਨਾਲ ਜੁੜਿਆ ਹੋਇਆ ਆ, ਸਿਰਫ ਉਸੇ ਨਾਲ ਉਹਨਾਂ ਦੇ ਮਗਰ ਜਾਣਾ ਆ। ਸੋ ਇਹ ਬੜੀ ਇਹਨਾਂ ਨੇ ਇੱਕ ਵੇਗ ਜੀ ਜਿਹੜੀ ਇੱਕ ਕਹਿ ਦਿੱਤੀ ਆ ਵੀ ਖੁੱਲਾ ਜਿਹਾ ਕੰਮ ਰੱਖਿਆ ਆ, ਇਹ ਕਹਿ ਕੇ ਵੀ ਜਿਨ੍ਹਾਂ ਨੂੰ ਰਿਮੂਵਲ ਆਰਡਰ ਲੱਗੇ ਆ, ਨੱਬੇ ਦਿਨ ਤੋਂ ਵੱਧ ਹੋ ਗਏ ਆ, ਯੂਐਸ ਨੂੰ ਉਹ ਛੱਡ ਕੇ ਨਹੀਂ ਗਏ, ਉਹਨਾਂ ਦਾ ਜਿਹੜਾ ਡਾਟਾ ਅਸੀਂ ਆਈਆਰਐਸ ਤੋਂ ਜਿਹੜਾ ਉਹ ਲੈਣਾ ਆ। ਸੋ ਮੇਕ ਸ਼ੋਰ ਕਰੋ ਵੀ ਤੁਸੀਂ ਆਪੋ ਆਪਣੇ ਵਕੀਲਾਂ ਦੇ ਨਾਲ ਸੰਪਰਕ ਕਰੋ, ਇਮੀਗ੍ਰੇਸ਼ਨ ਵਕੀਲਾਂ ਦੇ ਨਾਲ ਸੰਪਰਕ ਕਰੋ ਵੀ ਕੀ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਉਂਦੇ ਆ ਜਾਂ ਨਹੀਂ। ਜੀ।
ਜੀ, ਜਿਹੜਾ ਫੈਡਰਲ ਆ ਯੂਐਸ ਦਾ, ਉਹ ਇਹ ਬਿਲਕੁਲ ਕਲੀਅਰਲੀ ਕੰਟਰੋਲ ਕਰਦਾ ਵੀ ਜਿਹੜੀ ਟੈਕਸ ਪੇਅਰ ਦੀ ਇਨਫੋਰਮੇਸ਼ਨ ਆ, ਉਹਦੇ ਘਰ ਦਾ ਐਡਰੈਸ ਵੀ ਪ੍ਰੋਟੈਕਟ ਕੀਤਾ ਜਾਵੇ, ਉਹਦੀ ਅਰਨਿੰਗਸ ਵੀ, ਤੇ ਉਹ ਕਿਸੇ ਤਰ੍ਹਾਂ ਦੀ ਵੀ ਜਿਹੜੀ ਇਨਫੋਰਮੇਸ਼ਨ ਆ ਹੋਰ ਏਜੰਸੀਜ਼ ਨੂੰ ਨਾ ਦਿੱਤੀ ਜਾਵੇ।
ਜੀ।
ਇਹ ਇਹ ਫੈਡਰਲ ਲਾਅ ਆ। ਤੁਸੀਂ ਦੇਖਿਆ ਹੋਣਾ ਜਦੋਂ ਪਿਛਲੀ ਵਾਰੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਦੌਰਾਨ, ਉਹਨਾਂ ਤੋਂ ਬਾਅਦ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਟਰੰਪ ਉਹਨਾਂ ਦੇ ਜਿਹੜੇ ਟੈਕਸ ਦੇ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ ਸੀ ਤੇ ਬਹੁਤ ਵੱਡਾ ਕੇਸ ਚੱਲਿਆ ਸੀ। ਬਾਅਦ ਚ ਕਿਸੇ ਨੇ ਉਹ ਵਿੱਚੋਂ ਹੀ ਜਿਹੜਾ ਆ ਡਿਸਕਲੋਜ਼ ਕਰ ਦਿੱਤੇ ਸੀ।
ਹਾਂਜੀ।
ਸੋ ਆਈਆਰਐਸ ਆਫੀਸ਼ੀਅਲਸ ਨੇ ਬਾਰ-ਬਾਰ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਵੀ ਇਹ ਜਿਹੜਾ ਡਾਟਾ ਆ ਤੁਸੀਂ ਯੂਜ਼ ਨਹੀਂ ਕਰ ਸਕਦੇ ਹੈਗੇ, ਤੇ ਇਹ ਪਰ ਹੁਣ ਉਹਨਾਂ ਨੇ ਡੀਲ ਬਣਾ ਲਈ ਆ, ਕਿਉਂਕਿ ਆਈਆਰਐਸ ਦਾ ਜਿਹੜਾ ਟੌਪ ਦਾ ਲਾਇਰ ਸੀਗਾ ਉਸ ਨੂੰ ਵੀ ਡਿਮੋਟ ਕਰ ਦਿੱਤਾ ਗਿਆ, ਕਿਉਂਕਿ ਉਹਦੀ ਜਗ੍ਹਾ ਤੇ ਸਾਬਕਾ ਟਰੰਪ ਉਹਨਾਂ ਦੇ ਇੱਕ ਨੋਮੀਨੀ ਸੀ, ਉਹਨਾਂ ਨੂੰ ਰਿਪਲੇਸ ਕਰ ਦਿੱਤਾ ਗਿਆ।
ਦੇਖ ਲਓ।
ਨੀਨਾ ਓਲਸਨ ਐਗਜ਼ੀਕਿਊਟਿਵ ਡਾਇਰੈਕਟਰ ਹੈਗੇ Center for Taxpayers Rights and a former top I R S officials.
ਹੂੰ ਹੂੰ
ਉਹਨਾਂ ਨੇ ਇਹ ਕਿਹਾ ਵੀ it is unprecedented, ਕਦੇ ਇਦਾਂ ਦਾ ਵਾਪਰਿਆ ਨਹੀਂ ਹੈਗਾ ਕਿ ਬੰਦਿਆਂ ਦੀ, ਅਮਰੀਕਨ ਸਿਟੀਜ਼ਨਸ ਦੀ ਜਿਹੜੀ ਕਹਿੰਦੇ ਵਿਦਇਨ ਏਜੰਸੀ 'ਚ ਵੀ ਕੋਈ ਇਨਫੋਰਮੇਸ਼ਨ ਨਹੀਂ ਸ਼ੇਅਰ ਕਰ ਸਕਦਾ ਸੀ। ਇਹ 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 ਜਿਹੜੀ ਇਹ ਗੱਲਬਾਤ ਸੀਗੀ ਆਈਆਰਐਸ the. Millions of undocumented workers pay taxes, improving financial outlook. ਇਹ ਨਿਊਯਾਰਕ ਟਾਈਮ ਅੱਜ ਰਿਪੋਰਟ ਕਰ ਰਿਹਾ ਹੈਗਾ, ਜਿਹਦੇ ਵਿੱਚ ਸੋਸ਼ਲ ਸਿਕਿਉਰਿਟੀ ਵੀ ਉਹ ਪੇ ਕਰਦੇ ਹੈਗੇ ਆ। ਤੇ ਆਈਆਰਐਸ ਹਮੇਸ਼ਾ ਹੀ ਲੋਕਾਂ ਨੂੰ ਕਹਿੰਦਾ ਵੀ ਭਾਈ ਟੈਕਸ ਰਿਟਰਨ ਜੋ ਆ ਉਹ ਆਪਣੇ ਸਬਮਿਟ ਕਰੋ। ਨਾਈਨ ਡਿਜਿਟ ਕੋਡ, ਜਿਹਨੂੰ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਵੀ individual tax payer identification number ਲੋਕ ਯੂਜ਼ ਕਰ ਲੈਂਦੇ ਹੈਗੇ ਆ। ਸੋ ਇਮੀਗ੍ਰੇਸ਼ਨ ਐਕਟਿਵਿਸਟ ਤੇ ਟੈਕਸ ਲਾਇਰਸ ਉਹ ਹਮੇਸ਼ਾ ਹੀ ਕਹਿੰਦੇ ਅਸੀਂ I R S ਨੂੰ ਟਰਸਟ ਕੀਤਾ ਵੀ ਉਹ ਸਾਡੀ ਜਿਹੜੀ ਕੌਨਫੀਡੈਂਸ਼ੀਅਲਿਟੀ ਆ ਉਹ ਪ੍ਰੋਟੈਕਟ ਕਰ ਰਹੇ ਹੈਗੇ ਆ, ਪਰ ਹੁਣ ਕਿਉਂਕਿ ਦੋਨਾਂ ਦੇ ਵਿੱਚ ਇਹ ਸਮਝੌਤਾ ਹੋ ਗਿਆ, ਪਰ ਬਹੁਤ ਸਾਰੇ ਜਿਹੜੇ ਇਕਨੋਮਿਸਟ ਆ ਉਹ ਇਹ ਕਹਿ ਰਹੇ ਵੀ ਹੁਣ I R S ਨੂੰ ਲੋਕਾਂ ਨੇ, ਬਹੁਤ ਸਾਰਿਆਂ ਨੇ ਟੈਕਸ ਫਾਈਲ ਕਰਨੇ ਬੰਦ ਕਰ ਦੇਣੇ ਆ, ਕਿਉਂਕਿ ਕਿਉਂਕਿ ਉਹਨਾਂ ਨੂੰ ਲੱਗਾ ਲੱਗੂਗਾ ਵੀ ਸਾਨੂੰ ਜਿਹੜਾ ਡਿਪੋਰਟ ਕੀਤਾ ਜਾ ਸਕਦਾ ਆ।
ਇਹ ਤਾਂ ਹੈ ਹੀ ਹਰਜੋਤ ਸਿੰਘ ਜੀ, ਇਹ ਤਾਂ ਸਪਸ਼ਟ ਜੀ ਗੱਲ ਹੈ। ਰਿਪੋਰਟ ਕੀਤਾ ਜਾ ਸਕਦਾ। ਬਿਲਕੁਲ, ਇਹ ਜਿਹੜੀ ਮੈਮੋਰੈਂਡਮ ਦੇ ਵਿੱਚ, ਇਹ ਡੀਲ ਦੇ ਵਿੱਚ ਕਹਿੰਦੇ ਵੀ ਆਈਸ ਨੂੰ ਨਾਮ ਤੇ ਐਡਰੈਸ ਸਬਮਿਟ ਕਰਨ ਦੀ ਇਜਾਜ਼ਤ ਹੋਊਗੀ ਉਹਨਾਂ ਇਲੀਗਲ ਇਮੀਗ੍ਰੈਂਟਸ ਦੀ I R S ਨੂੰ, ਤੇ ਤਾਂ ਜੋ ਕਹਿੰਦੇ ਵੀ ਕ੍ਰਾਸ ਚੈੱਕ ਕਰ ਸਕਣ ਇਮੀਗ੍ਰੈਂਟਸ ਟੈਕਸ ਰੈਕੋਰਡ ਦੇ ਨਾਲ, ਤੇ ਉਹ ਪ੍ਰੋਵਾਈਡ ਕੀਤਾ ਜਾਊਗਾ ਇਮੀਗ੍ਰੇਸ਼ਨ ਏਜੰਸੀ ਨੂੰ ਕਰੰਟ ਐਡਰੈਸ ਇਨਫੋਰਮੇਸ਼ਨ ਦੇ ਨਾਲ। ਸੋ ਇਹ ਹੁਣ ਕਹਿੰਦੇ ਵੀ ਕਿਹਾ ਤਾਂ ਉਹਨਾਂ ਨੇ ਇਹ ਆ ਵੀ ਸਿਰਫ ਜਿਹੜੀ ਕ੍ਰਿਮੀਨਲ ਐਕਟੀਵਿਟੀ ਦੇ ਨਾਲ ਜੁੜੇ ਆ ਉਹ ਉਹਨਾਂ ਦਾ ਹੀ ਜਿਹੜਾ ਉਹ ਕਰਨਾ ਹੈ, ਪਰ ਅੰਦਰ ਖਾਤੇ I R S ਵਾਲਿਆਂ ਨੂੰ ਇਹ ਵੀ ਡਰ ਆ ਵੀ ਇਹ ਡਾਟਾ ਕਿਸ ਤਰੀਕੇ ਦੇ ਨਾਲ ਇਵੈਂਚੁਅਲੀ ਜਿਹੜਾ ਉਹ ਯੂਜ਼ ਹੋ ਸਕਦਾ ਹੈਗਾ ਆ। ਸੋ I R S ਨੂੰ ਹੁਣ ਆਲਰੇਡੀ ਫਿਕਰ ਪਿਆ ਆ, ਜਿਹੜਾ ਉਦਾਂ ਦਾ ਇਹਨਾਂ ਨੂੰ ਅੱਸੀ ਬਿਲੀਅਨ ਡਾਲਰ ਮਿਲਣੇ ਸੀਗੇ, ਟਰੰਪ ਹੁਣਾਂ ਨੇ ਉਹਦੇ ਤੇ ਰੋਕ ਹੀ ਲਾ ਦਿੱਤੀ। ਕਹਿੰਦੇ ਵੀ ਆਪਾਂ ਬੰਦੇ ਵੀ ਤੁਹਾਡੀ ਜਿਹੜੇ ਮਹਿਕਮੇ ਚੋਂ ਕੱਢਣੇ ਆ, ਤੇ ਜਿਹੜਾ ਅਮੀਰਾਂ ਦੀ ਕਹਿੰਦੇ ਸੀਗੇ ਵੀ ਆਡਿਟ ਹੋਇਆ ਕਰਨੇ ਆ, ਉਹ ਵੀ ਕੰਮ ਜਿਹੜਾ ਇਹਨਾਂ ਨੇ ਰੋਕ ਦੇਣਾ ਆ। ਇਵੈਂਚੁਅਲੀ ਸਭ ਨੂੰ ਹੀ ਪਤਾ ਵੀ ਫਾਇਦਾ ਇਸ ਚੀਜ਼ ਦਾ ਕਿਸ ਨੂੰ ਹੋਣਾ ਆ, ਤੇ ਸੋ ਟੈਕਸ ਕਲੈਕਸ਼ਨ ਦੇ ਉੱਤੇ ਵੀ ਜਿਹੜਾ ਅਸਰ ਇਸ ਦਾ ਆ ਪੈ ਸਕਦਾ। ਗਿਆਰਾਂ ਮਿਲੀਅਨ ਹਰਜੋਤ ਸਿੰਘ ਜੀ ਕਹਿੰਦੇ ਆ, ਕੋਈ ਇਸ ਤੋਂ ਵੱਧ ਕਹਿੰਦਾ ਹੈ ਨੰਬਰ, ਕੋਈ ਇਸ ਤੋਂ ਘੱਟ ਕਹਿੰਦਾ ਹੈ ਨੰਬਰ। ਸਾਰੇ ਇਸ ਕੈਟਾਗਰੀ ਦੇ ਵਿੱਚ ਤਾਂ ਨਹੀਂ ਆਉਣੇ ਜਿਹੜਾ ਇਹ ਹੋਇਆ ਆ, ਪਰ ਇਹਨਾਂ ਨੇ ਇੱਕ ਰਾਹ ਬਣਾ ਲਿਆ I R S ਤੋਂ ਇਨਫੋਰਮੇਸ਼ਨ ਜਿਹੜਾ ਲੈਣ ਦਾ ਆਈਸ ਵਾਲਿਆਂ ਨੇ। ਇਹ ਕਿੱਦਾਂ ਵਰਤਿਆ ਜਾਊਗਾ, ਕਿਵੇਂ ਵਰਤਿਆ ਜਾਊਗਾ, ਸ਼ੁਰੂਆਤ ਵਿੱਚ ਤਾਂ ਬਹੁਤ ਖਿੱਚੋਤਾਣ ਜਿਹੜੀ ਉਹ ਹੋਣੀ ਹੈ, ਇਵੈਂਚੁਅਲੀ ਕੁਝ ਸਾਲਾਂ ਬਾਅਦ ਜਾ ਕੇ ਪਤਾ ਲੱਗਦਾ ਹੁੰਦਾ ਆ ਵੀ ਕਿਹੜੇ ਬੰਦੇ ਇਹਨਾਂ ਨੇ ਇਹਦੇ ਵਿੱਚ ਰਗੜ ਤੇ ਤੇ ਕਿਹੜੇ ਜਿਹੜੇ ਅਸਲ ਦੇ ਵਿੱਚ ਕੱਢਣੇ ਸੀਗੇ ਉਹ ਕੱਢੇ ਹੈਗੇ ਆ। ਸੋ ਰਾਸ਼ਟਰਪਤੀ ਟਰੰਪ ਹੁਣਾਂ ਨੇ ਆਪਣੇ ਕੈਂਪੇਨ ਟ੍ਰੇਲ ਦੇ ਵਿੱਚ ਵੀ ਇਹ ਵਾਅਦਾ ਕੀਤਾ ਸੀਗਾ ਵੀ ਉਹ ਹਰ ਇੱਕ ਰਿਸੋਰਸ ਜੋ ਅਵੇਲੇਬਲ ਆ ਉਸ ਦੀ ਵਰਤੋਂ ਕਰਨਗੇ, ਤਾਂ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਉਹ ਮੁਹੱਈਆ ਕਰਾਉਣਗੇ, ਤਾਂ ਜੋ ਜਿਹੜਾ ਡੈਪੂਟੇਸ਼ਨ ਆ, ਮਾਸ ਡੈਪੂਟੇਸ਼ਨ ਐਫਰਟਸ ਉਹਨਾਂ ਦੀ ਪ੍ਰਸ਼ਾਸਨ ਦੁਆਰਾ ਚੱਲ ਰਹੇ ਆ, ਉਹ ਉਸੇ ਤਰੀਕੇ ਦੇ ਨਾਲ ਉਸੇ ਪੱਧਰ ਦੇ ਉੱਤੇ ਚੱਲਦੇ ਰਹਿ ਸਕਣ।
ਠੀਕ ਹੈ।